ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to AJ Vlogs। I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਮੈਂ ਕੋਈ ਰੈਸਟੋਰੈਂਟ ਜਾਂ ਕੋਈ ਫੇਮਸ ਪਲੇਸ ਦਾ ਕੋਈ ਵਲੌਗ ਨਹੀਂ ਸ਼ੂਟ ਕਰਨ ਆਇਆ ਹੈਗਾ, ਤੇ ਮੈਂ ਜਾ ਰਿਹਾ ਸੀਗਾ ਅੱਜ ਜਗਰਾਉਂ ਵਾਲੀ ਸਾਈਡ, ਤੇ ਮੈਨੂੰ ਕੋਈ ਕੰਮ ਸੀਗਾ। ਤੇ ਰਾਸਤੇ 'ਚ ਮੈਂ ਇੱਕ ਦੇਖੀ ਆਪਣੀ ਟੋਏ ਸ਼ਾਪ, ਬੰਦਾ ਨਾ ਰੋਡ ਦੇ ਸਾਈਡ ਤੇ ਉਹਨੇ ਆਪਦਾ ਲਗਾਇਆ ਹੋਇਆ ਟੋਏਜ਼ ਨੇ, ਉਹ ਵੀ ਤੁਹਾਨੂੰ ਮੈਂ ਇੱਕ ਵਾਰੀ ਦਿਖਾ ਦਿੰਦਾ, ਦੇਖ ਸਕਦੇ ਤੁਸੀਂ ਮੇਰੇ ਪਿੱਛੇ। ਤੇ ਟੈਡੀ ਬੀਅਰ ਦੀ ਪੂਰੀ ਸ਼ਾਪ ਲਗਾਈ ਹੋਈ ਹੈ ਇਹਨਾਂ ਨੇ, ਬੰਦਾ ਰੋਡ ਤੇ ਆ। ਤੇ ਜਿਵੇਂ ਕਰਕੇ ਮੈਂ ਇਹਨਾਂ ਦੀ ਵੀਡੀਓ ਸ਼ੂਟ, ਇਹਨਾਂ ਨੂੰ ਮੈਂ ਕਾਫੀ ਟਾਈਮ ਤੋਂ ਦੇਖਦਾ ਵੀ ਬੰਦਾ ਬਹੁਤ ਮਿਹਨਤੀ ਹੈ। ਇਹਨੂੰ ਘੱਟੋ ਘੱਟ ਨਹੀਂ ਮੈਨੂੰ 3-4 ਸਾਲ ਹੋ ਗਏ ਇੱਥੇ ਦੇਖਦੇ ਨੂੰ, ਸ਼ਾਇਦ ਇਹੀ ਹੈ, ਸ਼ਾਇਦ ਬਦਲ ਬਦਲ ਕੇ ਇੱਥੇ ਆਉਂਦੇ ਜਾਂਦੇ ਰਹਿੰਦੇ, ਮੈਨੂੰ ਨਹੀਂ ਪਤਾ ਹੈਗਾ। ਤੇ ਤਾਂ ਕਰਕੇ ਮੈਨੂੰ ਬੰਦੇ ਦਾ ਕੰਮ ਬਹੁਤ ਵਧੀਆ ਲੱਗਿਆ ਸੀਗਾ, ਕਿਉਂਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਜਨਤਾ ਨਾ ਮਿਹਨਤ ਕਰਕੇ ਬਹੁਤ ਘੱਟ ਰਾਜੀ ਆ, ਤੇ ਬੰਦਾ ਮਿਹਨਤੀ ਆ ਜੀ। ਤੇ ਬਾਕੀ ਉਹਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਜਿਵੇਂ ਆਪਾਂ ਦੇਖਦੇ ਹਾਂ ਵੀ ਮੌਲਾਂ ਮੂਲਾਂ 'ਚੋਂ ਤਾਂ ਆਪਾਂ ਟੋਇਜ਼ ਵਗੈਰਾ ਖਰੀਦ ਲੈਂਦੇ ਹਾਂ, ਆਪਾਂ ਇਹਨਾਂ ਤੋਂ ਵੀ ਲੈ ਲਿਆ ਕਰੀਏ ਵਿਚਾਰਿਆਂ ਦਾ। ਇਹਨਾਂ ਨੇ ਕਿਹੜਾ ਗਾਹਾਂ ਕੋਠੀਆਂ ਪਾਉਣੀਆਂ ਹੁੰਦੀਆਂ, ਚਲੋ ਇਹਨਾਂ ਦਾ ਰੋਟੀ ਪਾਣੀ ਦਾ ਵਧੀਆ ਸਰ ਜਾਂਦਾ, ਆਪਦੇ ਬੱਚੇ ਵਧੀਆ ਪਾਲ ਲੈਂਦੇ ਆ ਇਹ। ਤੇ ਇਸੇ ਕਰਕੇ ਮੈਂ ਅੱਜ ਇਹਨਾਂ ਦਾ ਵਲੌਗ ਸ਼ੂਟ ਕਰਨ ਆਇਆ ਸੀਗਾ। ਤੇ ਬਾਕੀ ਇਹਨਾਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ ਤੇ ਦੇਖਾਂਗੇ ਕਿਹੜੀ ਕਿਹੜੀ ਟੋਇਜ਼ ਇਹਨਾਂ ਕੋਲ, ਕਿਹੜੇ ਕਿਹੜੇ ਟੈਡੀ ਬੀਅਰਸ ਹੁੰਦੇ ਆ, ਤੇ ਜੋ ਵੀ ਹੋਰ ਉਸ ਤੋਂ ਇਲਾਵਾ ਹੋਰ ਟੋਇਜ਼ ਹੁੰਦੇ। ਤੇ ਟੋਇਜ਼ ਦੀ ਕੁਆਲਿਟੀ ਦੇਖਣ ਨੂੰ ਬਹੁਤ ਹੀ ਵਧੀਆ ਲੱਗਦੀ ਪਈ ਆ। ਤੁਸੀਂ ਕਹਿ ਹੀ ਨਹੀਂ ਸਕਦੇ ਹੈਗੇ ਵੀ ਇਹ ਇੱਕ ਤਰ੍ਹਾਂ ਰੋਡ ਸਾਈਡ ਤੇ ਕਾਰਟ ਲਗਾਏ ਹੋਏ ਆ। ਬਹੁਤ ਹੀ ਵਧੀਆ ਕੁਆਲਿਟੀ ਦਾ ਇਹਨਾਂ ਦੇ ਸਮਾਨ ਰੱਖਿਆ ਹੋਇਆ ਸੇਲ ਵਾਸਤੇ। ਬਸ ਮੇਰੀ ਇੱਕ ਤੁਹਾਨੂੰ ਬੇਨਤੀ ਆ ਵੀ ਪਲੀਜ਼ ਇਹਨਾਂ ਤੋਂ ਵੀ ਬਾਏ ਕਰ ਲਿਆ ਕਰੋ। ਵਿਚਾਰੇ ਕਦੇ ਕਦੇ ਤਾਂ ਕਸਟਮਰ ਨਹੀਂ ਆਉਂਦਾ ਹੈਗਾ, ਖਾਲੀ ਹੱਥ ਹੀ ਘਰੇ ਮੁੜ ਜਾਂਦੇ ਆ। ਤੇ ਇਸੇ ਗੱਲ ਕਰਕੇ ਮੈਂ ਅੱਜ ਇੱਕ ਵੀਡੀਓ ਪਾਉਣ ਲੱਗਿਆ, ਸ਼ਾਇਦ ਮੇਰੀ ਵੀਡੀਓ ਪਾਉਣ ਨਾਲ ਇਹਨਾਂ ਦੀ ਕੋਈ ਸੇਲਸ ਦੇ ਵਿੱਚ ਕੋਈ ਇੰਕਰੀਜ਼ ਹੋ ਜਾਵੇ, ਚੱਲ ਅਗਲਿਆਂ ਦੇ ਕਸਟਮਰ ਬਣ ਜਾਣ, ਅਗਲੇ ਤੋਂ ਸਮਾਨ ਖਰੀਦ ਲਿਆ ਕਰਨ। ਇਸੇ ਕਰਕੇ ਮੈਂ ਅੱਜ ਇੱਕ ਇਹਨਾਂ ਦੀ ਵੀਡੀਓ ਪਾਉਣ ਲੱਗਿਆ ਨੇ, ਤਾਂ ਕਿ ਵੱਧ ਤੋਂ ਵੱਧ ਆਪਣੇ ਵੀਰ ਭਰਾਵਾਂ ਕੋਲੇ ਪਹੁੰਚੇ। ਅਗਰ ਕਿਸੇ ਨੇ ਕੋਈ ਟੋਇਜ਼ ਵਗੈਰਾ ਬਾਏ ਕਰਨੇ ਆ ਤਾਂ ਪਲੀਜ਼ ਇਹਨਾਂ ਕੋਲੇ ਜ਼ਰੂਰ ਆਇਆ ਕਰੋ। ਤੇ ਬਾਕੀ ਆਪਾਂ ਚੱਲਦੇ ਆਂ ਜੀ ਬਾਈ ਜੀ ਕੋਲੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆਂ ਤੇ ਬਾਕੀ ਤੁਹਾਨੂੰ ਵੀ ਦਿਖਾਵਾਂ ਕਿਹੜੀ ਕਿਹੜੀ ਕੁਆਲਿਟੀ ਦੇ ਇਹਨਾਂ ਕੋਲ ਟੋਇਜ਼ ਹੁੰਦੇ ਆ। ਲੋ ਜੀ, ਪ੍ਰੋਪਰ ਤੁਹਾਨੂੰ ਮੈਂ ਦਿਖਾ ਦਿੰਦਾ ਇੱਕ। ਤੇ ਸਾਰੇ ਇਹਨਾਂ ਦੇ ਜਿੰਨੇ ਵੀ ਟੈਡੀ ਬੀਅਰਸ ਪਏ ਆ, ਨੀਚੇ ਹਾਰਸਸ ਪਏ ਆ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਹੀ ਵਧੀਆ ਕੁਆਲਿਟੀ ਦੇ ਟੋਇਜ਼ ਮੈਨੂੰ ਲੱਗੇ ਆ। ਜਿਵੇਂ ਆਪਾਂ ਵੱਡੇ ਵੱਡੇ ਮੌਲਾਂ 'ਚ ਦੇਖਦੇ, ਉੱਥੇ ਤਾਂ ਹਜ਼ਾਰਾਂ ਦੇ ਹਿਸਾਬ ਨਾਲ ਹੁੰਦੇ ਆ। ਚਲੋ ਉਹਨਾਂ ਨੂੰ ਕੋਈ ਕਸਟਮਰ ਹੋਵੇ ਚਾਹੇ ਨਾ ਹੋਵੇ, ਇੰਨਾ ਫਰਕ ਨਹੀਂ ਪੈਂਦਾ, ਪਰ ਇਹਨਾਂ ਨੂੰ ਬਹੁਤ ਪੈਂਦਾ ਵਾ, ਕਿਉਂਕਿ ਇਹਨਾਂ ਸਮਾਨ ਉਨਾ ਕੀ ਜਿੰਨਾ ਕਿ ਇਹਨਾਂ ਦੀ ਦਿਹਾੜੀ ਪੈ ਜਾਂਦੀ, ਉਨੇ ਕੁ ਨਾਲ ਇਹ ਰੋਟੀ ਖਾਂਦੇ ਆ ਤਾਂ ਆਪਦਾ ਪਰਿਵਾਰ ਚਲਾਉਂਦੇ ਤੇ ਆਪਦਾ ਗੁਜ਼ਾਰਾ ਕਰਦੇ ਆ। ਕਦੇ ਕਦੇ ਐਂ ਵੀ ਹੋ ਜਾਂਦਾ ਵੀ ਗਾਹਕ ਨਹੀਂ ਵੀ ਆਉਂਦਾ ਹੈਗਾ, ਕਦੇ ਕਦੇ ਆ ਵੀ ਜਾਂਦੇ, ਕਦੇ ਕਦੇ ਸ਼ਾਮ ਨੂੰ ਖਾਲੀ ਵੀ ਮੁੜਨਾ ਪੈ ਜਾਂਦਾ ਇਹਨਾਂ ਨੂੰ। ਪਰ ਉਹ ਫਿਰ ਦੇਖ ਕੇ ਨਾ, ਹੁਣ ਗਰੀਬ ਬੰਦੇ ਨੂੰ ਦੇਖ ਕੇ ਮਨ ਨਿਰਾਸ਼ ਹੋ ਜਾਂਦਾ। ਸਭ ਤੋਂ ਵੱਡੀ ਗੱਲ ਇਹ ਆ ਵੀ ਇਹ ਮੰਗ ਕੇ ਨਹੀਂ ਖਾਂਦੇ ਹੈਗੇ, ਬੰਦਾ ਮਿਹਨਤ ਕਰਦਾ ਪਿਆ ਵਾ, ਮਿਹਨਤ ਨਾਲ ਆਪਦੀ ਰੋਜੀ ਰੋਟੀ ਕਮਾ ਰਿਹਾ। ਇਸੇ ਕਰਕੇ ਇਹ ਚੀਜ਼ ਮੈਨੂੰ ਬਹੁਤ ਵਧੀਆ ਲੱਗੀ, ਕਿਉਂਕਿ ਮਿਹਨਤ ਬੰਦੇ ਦੀ ਜਿਹੜੀ ਹੁੰਦੀ ਆ ਨਾ, ਉਹ ਕਦੇ ਨਾ ਕਦੇ ਤਾਂ ਉਹਨੂੰ ਵਧੀਆ ਮੁੱਲ ਪਾਉਂਦੀ ਹੀ ਪਾਉਂਦੀ ਆ। ਤੇ ਮੈਂ ਇਸ ਵੀਡੀਓ ਰਾਹੀਂ ਤੁਹਾਨੂੰ ਇਹੀ ਬਸ ਰਿਕੁਐਸਟ ਕਰਨਾ ਚਾਹੁੰਦਾ ਸੀਗਾ ਵੀ ਬੰਦੇ ਦੀ ਟੋਏ ਸ਼ਾਪ ਆ, ਇਹਨੇ ਬਣਾਈ ਹੋਈ ਆ, ਮੁੱਲਾਪੁਰ ਦਾਖਾ ਰੋਡ ਆ ਇਹ। ਤੇ ਤੁਸੀਂ ਦੇਖ ਸਕਦੇ ਸਾਹਮਣੇ ਮੇਰੇ ਫਲੈਟਸ ਨੇ ਅੰਬੇਰਾ ਵਾਲਿਆਂ ਦੇ, ਤੇ ਉਹਦੇ ਬਿਲਕੁਲ ਸਾਹਮਣੇ ਹੀ ਇਹਨਾਂ ਦਾ ਲੱਗਿਆ ਹੋਇਆ, ਨਾਲ ਇਹਨਾਂ ਦਾ ਰਿਲਾਇੰਸ ਪੈਟਰੋਲ ਪੰਪ ਆ, ਉਹਦੇ ਨਾਲ ਹੀ ਇਹ ਬੈਠੇ ਆ। ਤੇ ਬਾਕੀ ਬਾਈ ਜੀ ਖੜੇ ਆ ਆਪਣੇ ਕੋਲੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ।
ਹਾਂਜੀ ਵੀਰੇ, ਕੀ ਨਾਮ ਹੈ ਜੀ ਤੁਹਾਡਾ?
ਸੰਨੀ ਵੀਰੇ।
ਸੰਨੀ, ਠੀਕ ਆ।
ਹਾਂਜੀ ਵੀਰੇ।
ਤੇ ਆਹ ਮੁੰਡਾ ਇਹ ਛੋਟਾ ਭਰਾ ਵਾ, ਠੀਕ ਹੈ।
ਇਹ ਆਪਣਾ ਛੋਟਾ ਬ੍ਰਦਰ ਆ। ਹਾਂਜੀ, ਇਹ ਵੀ ਛੋਟਾ ਬ੍ਰਦਰ।
ਤੇ ਛੋਟਾ ਭਰਾ ਇਹ ਮਤਲਬ ਕਿ ਬੋਲ ਨਹੀਂ ਅੱਛਾ, ਬੋਲ ਨਹੀਂ ਸਕਦਾ ਹੈਗਾ, ਠੀਕ ਹੈ।
ਇਹ ਬੋਲਦਾ ਨਹੀਂ, ਬੋਲਦਾ।
ਤੇ ਇਹ ਇਹਨਾਂ ਦਾ ਛੋਟਾ ਭਰਾ ਵਾ ਜੀ, ਇਹ ਬੋਲ, ਨਾਮ ਕੀ ਹੈ ਇਹਦਾ?
ਇਹ ਸ਼ਿਵਮ। ਸ਼ਿਵਮ, ਹਾਂ।
ਸ਼ਿਵਮ। ਤੇ ਇਹ ਬੋਲ ਨਹੀਂ ਸਕਦਾ ਹੈਗਾ ਮੁੰਡਾ, ਸੁਣਦਾ ਮਤਲਬ ਸੁਣਦਾ ਤਾਂ ਹੈਗਾ?
ਨਹੀਂ, ਸੁਣਦਾ ਵੀ ਨਹੀਂ, ਇਸ਼ਾਰੇ ਨਾਲ ਹੀ ਸਾਰਾ ਕੁਝ ਕਰਾਉਣਾ ਪੈਂਦਾ।
ਅੱਛਾ, ਸੁਣਦਾ ਵੀ ਨਹੀਂ, ਬੋਲਦਾ ਵੀ ਨਹੀਂ ਹੈਗਾ। ਤੇ ਬਾਕੀ ਇਹ ਬੋਲਦਾ ਵੀ ਨਹੀਂ, ਸੁਣਦਾ ਵੀ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋ ਵੀ ਇੱਕ ਤਾਂ ਪਹਿਲਾਂ ਹੀ ਬੰਦੇ ਵੀ ਮਤਲਬ ਬਸ ਆਪਦਾ ਰੋਟੀ ਪਾਣੀ ਨਾਲ ਨੋਰਮਲ ਨਾਲ ਗੁਜ਼ਾਰਾ ਕਰਦੇ ਆ, ਪਰ ਬੰਦਾ ਥੋੜ੍ਹਾ ਜਿਹਾ ਹੈਂਡੀਕੈਪਟ ਵੀ ਕਹਿ ਸਕਦੇ ਆ ਆਪਣਾ, ਮੈਂਟਲੀ ਚੈਲੰਜਡ ਵੀ ਨਹੀਂ ਕਹਿ ਸਕਦੇ ਕਿ ਥੋੜ੍ਹਾ ਜਿਹਾ ਬੋਲ ਨਹੀਂ ਸਕਦਾ ਹੈਗਾ, ਫਿਜ਼ੀਕਲੀ ਚੈਲੰਜਡ ਕਹਿ ਸਕਦੇ ਆ। ਤੇ ਬਾਕੀ ਆ ਇਹਨਾਂ ਦਾ ਬੇਟਾ ਵਾ ਇਹ ਤੁਹਾਡਾ?
ਇਹ ਛੋਟਾ ਬ੍ਰਦਰ ਆ।
ਇਹ ਛੋਟਾ ਭਰਾ ਵਾ। ਅੱਛਾ, ਇਹ ਛੋਟਾ ਭਰਾ, ਇਹ ਇਹਦੇ ਤੋਂ ਵੱਡਾ। ਅੱਛਾ, ਤੁਸੀਂ ਸਭ ਤੋਂ ਵੱਡੇ ਹੋ, ਠੀਕ ਹੈ।
ਹਾਂ, ਇਹ ਤੋਂ ਬੜਾ, ਸਭ ਤੋਂ ਵੱਡਾ।
ਤੇ ਤੁਹਾਡਾ ਨਾਮ ਕੀ ਹੈ ਜੀ?
ਸੰਨੀ ਵੀਰੇ।
ਸੰਨੀ ਨਾਮ ਆ ਤੁਹਾਡਾ। ਤੇ ਵੀਰੇ ਮੈਂ ਉਹੀ ਪੁੱਛਣਾ ਸੀਗਾ ਵੀ ਮਤਲਬ ਜਿਵੇਂ ਆਪਣਾ ਟੋਏ ਸਟੋਰ ਆ ਤੁਹਾਡਾ, ਮਾੜਾ ਜਿਹਾ ਪਿੱਛੇ ਨੂੰ ਆ ਜਾਓ, ਰੋਡ ਤੇ ਨਾ ਚੱਲਦੀ ਬਹੁਤ ਆ ਤੇ ਆਵਾਜ਼ ਬਹੁਤ ਜ਼ਿਆਦਾ ਆ। ਤੇ ਤੁਸੀਂ ਵੀ ਮਤਲਬ ਥੋੜ੍ਹਾ ਜਿਹਾ ਪੈਰਾਂ ਵੱਲੋਂ ਮੈਨੂੰ ਲੱਗਦੀ ਪਈ ਆ ਜਿਵੇਂ ਡਿਫੈਕਟਡ ਹੁੰਦਾ ਸਿਸਟਮ ਆਪਣਾ, ਕੋਈ ਕੀ ਚੱਕਰ ਆ ਮਤਲਬ ਕੋਈ?
ਹਾਂਜੀ ਵੀਰੇ, ਥੋੜ੍ਹਾ ਹੈਗਾ, ਹਾਂ। ਇਹ ਪੋਲੀਓ ਸੀਗਾ ਵੀਰੇ।
ਅੱਛਾ, ਤੁਹਾਨੂੰ ਵੀ ਮਤਲਬ ਕੋਈ ਫਿਜ਼ੀਕਲ ਇਦਾਂ ਦਾ ਇਸ਼ੂ ਸੀਗਾ, ਠੀਕ ਹੈ।
ਹਾਂ। ਹਾਂ, ਫਿਰ ਉਹ ਥੋੜ੍ਹਾ ਸਹੀ ਕਰਾਇਆ ਤਾਂ ਚਲੋ ਸਹੀ ਆ।
ਅੱਛਾ, ਟਰੀਟਮੈਂਟ ਵਗੈਰਾ ਕਰਾ ਕੇ ਮਤਲਬ ਤੁਰਨ ਫਿਰਨ ਜੋਗੇ ਤੁਸੀਂ ਹੋ ਗਏ।
ਹਾਂ, ਬਸ ਇਹ ਚਲੋ ਆਪਣੀ ਮਿਹਨਤ ਕਰਦੇ ਹਾਂ।
ਚਲੋ ਹਾਂ ਵੀ ਚਲੋ ਆਪਦੀ ਮਿਹਨਤ। ਨਹੀਂ ਨਹੀਂ, ਇਹ ਚੀਜ਼ ਮੈਨੂੰ ਬਹੁਤ ਵਧੀਆ ਲੱਗੀ, ਕਿਉਂਕਿ ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਹੁਣ ਅੱਜ ਕੱਲ੍ਹ ਹੈਗੇ ਆ ਮੁੰਡੇ, ਮੈਂ ਕਹਿੰਦਾ ਵੀ ਵਧੀਆ ਵਧੀਆ ਸਰੀਰ ਵੀ ਉਹਨਾਂ ਦੇ ਹੁੰਦੇ, ਫਿਰ ਵੀ ਮੰਗਦੇ ਆ।
ਹਾਂ। ਹਾਂ, ਉਹ ਵੀ ਨਹੀਂ ਕੰਮ ਕਰਦੇ। ਹਾਂਜੀ ਵੀਰੇ, ਹਾਂ।
ਕੰਮ ਕਰਨ ਵਾਲਾ ਜਜ਼ਬਾ ਨਾ ਬੰਦੇ ਦੇ ਜਿਵੇਂ ਇੱਕ ਤਰ੍ਹਾਂ ਨਾਲ ਖਤਮ ਹੋ ਚੁੱਕਿਆ ਹੁੰਦਾ, ਤੇ ਉਹੀ ਆ ਫਿਰ ਮੰਗਦੇ ਵੀ ਆ। ਫਿਰ ਸ਼ਾਮ ਨੂੰ ਹੁਣ ਕਹਿੰਦੇ ਨਾ ਹਰਾਮ ਦਾ ਪੈਸਾ ਹਜਮ ਨਹੀਂ ਆਉਂਦਾ ਹੈਗਾ, ਫਿਰ ਸ਼ਾਮ ਨੂੰ ਉਹਦੇ ਨਾਲ ਹੀ ਉਹਨਾਂ ਨੇ ਨਸ਼ਾ ਪੱਤਾ ਵੀ ਖਾਣਾ।
ਹਾਂ ਵੀਰੇ, ਜਿਹੜੀ ਮਿਹਨਤ ਦਾ ਪੈਸਾ ਨਾ, ਉਹਦਾ ਸਵਾਦ ਵੀ ਆਉਂਦਾ ਖਾਣ ਦਾ।
ਹਾਂ, ਕਿਉਂਕਿ ਅਸੀਂ ਕਈ ਵਾਰੀ ਇੱਥੋਂ ਲੰਘੇ, ਅਸੀਂ ਦੇਖਦੇ ਹਾਂ ਤੁਹਾਡੇ ਟੋਇਜ਼ ਵਗੈਰਾ ਲੱਗੇ ਹੁੰਦੇ ਆ, ਤੇ ਬਾਕੀ ਕੁਆਲਿਟੀ ਬਹੁਤ ਵਧੀਆ ਤੁਹਾਡੇ ਲੱਗੀ, ਟੋਇਜ਼ ਵੀ ਲੱਗੇ ਹੋਏ ਆ।
ਹਾਂਜੀ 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 ਵੀਰੇ। ਕੁਆਲਿਟੀ ਤਾਂ ਓਕੇ ਆ, ਓਕੇ ਰਿਪੋਰਟ ਆ ਬਾਈ।
ਹਾਂਜੀ, ਨਹੀਂ ਨਹੀਂ ਸਰ, ਮੈਂ ਇਹੀ ਕਹਿਣਾ, ਹਾਂਜੀ, ਨਹੀਂ ਨਹੀਂ, ਮਾਲ 'ਚ ਬਸ ਉਹ ਟੈਗ ਮਹਿੰਗੇ ਵਾਲਾ ਲੱਗ ਜਾਂਦਾ, ਇੱਥੋਂ ਲੋਕ ਖਰੀਦਣ ਨੂੰ ਥੋੜ੍ਹਾ ਜਿਹਾ ਪਰਹੇਜ਼ ਕਰਦੇ ਵੀ ਯਾਰ ਕਹਿੰਦਾ ਪਤਾ ਨਹੀਂ ਕਿਹੋ ਜਿਹਾ ਬੰਦਾ ਵੀ ਵੇਚਦਾ ਹੋਊਗਾ।
ਇਹੀ ਚੀਜ਼ ਆਰਸੀ ਮੋਲ 'ਚ ਮਿਲਣੀ, ਇਹੀ ਚੀਜ਼ ਆਪਣੇ ਕੋਲ ਮਿਲਣੀ ਆ। ਹਾਂਜੀ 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 ਵੀਰੇ। ਹਾਂ, ਪਤਾ ਨਹੀਂ ਕਿਹੋ ਜਿਹਾ ਚੀਜ਼ ਹੋਊਗੀ।
ਹਾਂਜੀ, ਤੇ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇੱਥੇ?
ਹਾਂ ਹਾਂ ਹਾਂ। ਮੈਨੂੰ ਹੋ ਗਿਆ ਵੀਰੇ 20-22 ਸਾਲ ਹੋ ਗਏ।
20-22 ਸਾਲ ਇੱਥੇ ਹੀ ਬੈਠ ਰਹੇ ਹੋ?
ਹਾਂ।
ਅੱਛਾ, ਚੱਲ ਮੈਂ ਤਾਂ 2-3 ਸਾਲ ਪਹਿਲਾਂ ਹੀ ਤੁਹਾਨੂੰ ਦੇਖਿਆ, ਸ਼ਾਇਦ ਕਦੇ ਨਜ਼ਰ ਨਾ ਪਈ ਹੋਵੇ, ਤੇ ਅੱਜ ਮੈਂ ਲੰਘਦਾ ਪਿਆ ਸੀਗਾ, ਮੈਂ ਕਿਹਾ ਚਲੋ ਵੀ ਅੱਜ ਤੁਹਾਡਾ ਵੀ ਦੇਖ ਕੇ ਚੱਲਦੇ ਹਾਂ।
ਹੂੰ ਹੂੰ ਹੂੰ।
ਤੇ ਅੱਛਾ, 20-22 ਸਾਲ ਹੋ ਗਏ ਤੁਹਾਨੂੰ ਟੋਇਜ਼ ਦਾ ਹੀ ਕੰਮ ਕਰ, ਤੇ ਲੋਕਲ ਹੀ ਹੋ ਇੱਥੋਂ?
ਹਾਂ, ਲੋਕਲ ਹੀ ਆ ਬਹੁਤ ਹੀ।
ਅੱਛਾ, ਤੇ ਆਪਣਾ ਪਿੱਛਾ ਕਿੱਥੋਂ ਦਾ ਵਾ?
ਪਿੱਛੋਂ ਯੂਪੀ ਚੋਂ ਵੀਰੇ।
ਅੱਛਾ, ਯੂਪੀ ਚੋਂ ਆਏ ਹੋਏ ਹੋ, ਠੀਕ ਆ। ਇੱਥੇ ਰਹਿਣੇ ਹੁਣ ਲੋਕਲ ਹੀ ਹੋ, ਠੀਕ ਆ।
ਹਾਂ, ਲੋਕਲ ਹੀ।
ਤੇ ਆਪਣੇ ਕੋਲ ਮੇਨਸ ਮਤਲਬ ਸੌਫਟ ਟੋਇਜ਼ ਹੀ ਹੁੰਦੇ ਜਿਵੇਂ ਇਹ ਵਾਲੇ ਹੋ?
ਹਾਂ, ਸੌਫਟ ਟੋਇਸ ਹੁੰਦੇ ਨੇ, ਗਰਮੀਆਂ 'ਚ ਜਿੱਦਾਂ ਟੱਬ ਵਗੈਰਾ ਆ ਜਾਂਦੇ ਨੇ ਆਪਣੇ, ਮੱਛਰਦਾਨੀ।
ਗਰਮੀਆਂ 'ਚ ਟੱਬ ਆ ਜਾਂਦੇ ਜਿਵੇਂ ਛੋਟੇ ਬੱਚਿਆਂ ਦੇ ਹੁੰਦੇ ਆ, ਹਾਂ, ਜਿਵੇਂ ਨਿਊ ਬੋਰਨ ਬੇਬੀ ਹੁੰਦੇ ਆ, ਉਹਨਾਂ ਵਾਸਤੇ ਟੱਬਸ ਹੁੰਦੇ ਆ।
ਹਾਂ ਹਾਂ। ਹਾਂ ਹਾਂ ਹਾਂ, ਉਹ ਆ ਜਾਂਦੇ।
ਤੇ ਉਹੀ ਤੁਸੀਂ ਦੇਖ ਸਕਦੇ ਵੀ ਕੈਮਰੇ ਰਾਹੀਂ ਵੀ ਟੋਇਜ਼ ਦੀ ਕੁਆਲਿਟੀ ਬਹੁਤ ਵਧੀਆ ਵਾ, ਤੇ I think price ਵੀ ਇਹਨਾਂ ਦੇ ਬਹੁਤ ਹੀ ਰੀਜ਼ਨੇਬਲ ਹੋਣਗੇ। ਚਲੋ ਇਹਨਾਂ ਨੇ ਪ੍ਰੋਫਿਟ ਤਾਂ ਇੰਨਾ ਕੀ ਕਮਾਉਣਾ ਵਾ, ਚਲੋ ਇਹਨਾਂ ਨੂੰ ਐਂ ਹੁੰਦਾ ਵੀ ਸਾਡਾ ਕਸਟਮਰ ਵੀ ਰੋਜੀ ਰੋਟੀ ਆਪਣਾ ਚੱਲਦਾ।
ਹਾਂ, ਅਸੀਂ ਤਾਂ 10-20 ਰੁਪਏ ਮਾਰਜਨ ਕਰਕੇ ਛੱਡ ਦਿੰਦੇ ਹਾਂ ਕਿਉਂਕਿ
ਨਹੀਂ ਵੀਰੇ, 10-20 ਤਾਂ ਹੁਣ ਕਮਾਉਣੇ ਪੈਂਦੇ ਨੇ, ਤੁਹਾਡਾ ਵੀ ਲਿਆਉਣ ਆਉਣ ਨੂੰ ਖਰਚਾ ਪੈਂਦਾ ਹੀ ਆ।
ਹਾਂ ਹਾਂ, ਕਿਉਂਕਿ ਸਾਨੂੰ ਇਹ ਨਾ ਵਰਾਇਟੀ ਬਹੁਤ ਆ।
ਹਾਂਜੀ, ਇਹ ਚੀਜ਼ 'ਚ ਕੰਪੀਟੀਸ਼ਨ ਵੀ ਕਾਫੀ ਜ਼ਿਆਦਾ ਆ।
10 ਵਿਕ ਜਾਏ, 20 ਵਿਕ ਜਾਏ, ਉਹ ਹਿਸਾਬ ਨਾਲ ਮਾਰਜਨ ਬਹੁਤ।
ਹਾਂ, ਕਿਉਂਕਿ ਹੁਣ ਹਰ ਰੋਜ਼ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਵੀ ਰੋਜ਼ ਨਵਾਂ ਕੋਈ ਨਾ ਕੋਈ ਖਿਡੌਣਾ ਲਾਂਚ ਹੁੰਦਾ ਹੀ ਆ, ਕੁਛ ਨਾ ਕੁਛ ਲੱਭਦੇ ਹੀ ਰਹਿੰਦੇ ਆ।
ਹਾਂ, ਇਹ ਤਾਂ ਬਹੁਤ ਹੁੰਦਾ ਵਾ। ਹਾਂ ਹਾਂ, ਆ ਹੀ ਜਾਂਦਾ ਵਾ। ਹਾਂਜੀ। ਹਾਂ ਹਾਂ, ਲੱਭ
ਠੀਕ ਹੈ, ਤੇ ਪ੍ਰਾਈਸ ਆਪਣੇ ਵੀਰੇ ਕੀ ਆ, ਮੈਨੂੰ ਦੱਸੋ ਵੀ ਮੇਨ ਜੋ ਵੀ।
ਪ੍ਰਾਈਸ ਵੀਰੇ ਅੱਜ ਦਾ ਸੁਪਰ ਸੌਫਟ ਆ ਨਾ,
ਹਾਂਜੀ,
ਇਹ ਚਾਈਨੀਜ਼ ਆ, ਇਹੀ ਚੀਜ਼ ਮੋਲ 'ਚ।
ਅੱਛਾ, ਇਹ ਚਾਈਨੀਜ਼ ਆ, ਠੀਕ ਆ।
ਹਾਂ ਹਾਂ, ਇਹੀ ਚੀਜ਼ ਮੋਲ 'ਚ ਘੱਟੋ ਘੱਟ ਤੈਨੂੰ ਮਿਲਣਾ 2200-2300 ਰੁਪਏ ਦਾ, ਆਪਣੇ ਕੋਲ 550 ਦਾ ਵਾ।
ਅੱਛਾ, ਸਟੈਂਪਾਂ ਲੱਗੀਆਂ ਹੋਈਆਂ, ਠੀਕ। ਹਾਂਜੀ, ਉੱਥੇ ਫਿਰ ਟੈਗ ਲੱਗ ਗਿਆ। ਅੱਛਾ, ਇਹ ਆਪਣੇ ਕੋਲ, ਤੁਹਾਡੇ ਕੋਲ 550 ਰੁਪਏ ਦਾ, ਠੀਕ ਆ, ਠੀਕ ਆ।
ਹਾਂ, ਆਪਣੇ ਕੋਲ 550, 550।
ਮਤਲਬ ਤੁਸੀਂ ਹਰ ਪੀਸ 'ਚ, ਚਲੋ ਪੁੱਛਣਾ ਤਾਂ ਨਹੀਂ ਚਾਹੀਦਾ, ਹੁਣ ਕਹਿੰਦੇ ਨੇ ਬੰਦੇ ਦੀ ਕਮਾਈ ਨਹੀਂ ਪੁੱਛਣੀ ਚਾਹੀਦੀ ਹੈਗੀ, ਫਿਰ ਵੀ ਆਪਾਂ ਨੂੰ ਮਤਲਬ ਕਿੰਨਾ ਕੁ ਮਾਰਜਨ ਵੀ?
ਅਸੀਂ 20-30 ਰੁਪਏ, 40 ਰੁਪਏ ਛੱਡ ਕੇ ਦੇ ਦਿੰਦੇ ਹਾਂ।
20 40 ਰੁਪਏ ਛੱਡ ਕੇ ਮਤਲਬ ਦੇ ਦੇਣਾ ਵੀ, ਮਤਲਬ ਗਾਹਕ ਨੂੰ ਵੀ ਸਸਤੇ ਰੇਟ 'ਚ ਮਿਲੇ, ਵੀ ਤੁਹਾਨੂੰ ਵੀ ਇੰਨਾ ਜ਼ਿਆਦਾ ਨਾ ਹੋਵੇ।
ਹਾਂ, ਸਸਤੇ 'ਚ। ਹਾਂ, ਉਹ ਵੀ ਜਲਦੀ ਲੈ ਲਵੇ ਬੰਦਾ, ਜਲਦੀ ਲੈ ਲਵੇ, ਉਹਨੂੰ ਐ ਨਾ ਹੋਵੇ ਯਾਰ ਮਹਿੰਗਾ ਨਾ ਹੋਵੇ, ਕਿਉਂਕਿ ਫਿਰ ਅਗਲਾ ਸੋਚਦਾ ਯਾਰ ਅਸੀਂ ਮੋਲ 'ਚ ਲੈ ਲਾਂਗੇ, ਜਦੋਂ ਇੰਨਾ ਮਹਿੰਗਾ ਲੈਣਾ ਤਾਂ ਫਿਰ ਮੋਲ 'ਚ ਜਾਂ ਦੁਕਾਨ 'ਤੇ ਲੈ ਲਾਂਗੇ।
ਹਾਂਜੀ, ਹਾਂ, ਮਹਿੰਗਾ ਨਾ ਹੋਵੇ। ਹਾਂ, ਨਹੀਂ ਨਹੀਂ, ਫਿਰ ਉਹੀ ਤਾਂ ਗੱਲ ਆ, ਫਿਰ ਉਹੀ ਤਾਂ ਚੀਜ਼ ਆ। ਤੇ ਹੋਰ ਆਪਣੇ ਕੋਲੇ ਜਿਹੜੇ ਮੂਹਰੇ ਘੋੜੇ ਰੱਖੇ ਹੋਏ ਆ, ਇਹ ਵੁਡਨ ਚ ਆਉਂਦੇ ਆ?
ਹਾਂ ਹਾਂ, ਉਹ ਵਾਲੇ ਵੀ ਘੋੜੇ ਰੱਖੇ ਹੋਏ ਜਿਹੜੇ ਵਧੀਆ 'ਚ, ਉਹ ਵੀ ਹੈਗੇ ਆ।
ਹਾਂਜੀ, ਅੱਛਾ, ਤੇ ਇੱਕ ਤਾਂ ਆਹ ਹਾਰਸ ਬੜੇ ਸੋਹਣੇ ਸੀਗੇ ਤੁਹਾਡੇ।
ਹਾਂ, ਇਹ ਵਧੀਆ ਕੁਆਲਿਟੀ 'ਚ ਜਿੱਦਾਂ ਸੁਪਰ ਸੌਫਟ ਦੇ ਵਿੱਚ ਹੀ ਆ ਇਹ ਆਪਾਂ ਨੂੰ।
ਅੱਛਾ, ਇਹ ਵਧੀਆ, ਇਹ ਥੋੜੇ ਜਿਹੇ, ਹਾਂ, ਇਹ ਵੀ ਸੌਫਟ ਚ ਹੀ ਆਉਂਦਾ।
ਹਾਂ, ਇਹ 300 ਦਾ ਜਾਣਾ ਵਾ।
ਅੱਛਾ,
ਜਿਹੜਾ ਆਹ ਵੱਡਾ ਵਾ, ਇਹ 450 ਤੱਕ ਆ ਜਾਣਾ ਵਾ।
ਹਾਂਜੀ, ਅੱਛਾ, ਇਹ ਸਾਈਜ਼ ਦਾ ਫਰਕ ਆ ਕਿ ਕੀ ਫਰਕ ਆ?
ਹਾਂ, ਇਹ ਸਾਈਜ਼ ਛੋਟਾ ਵਾ, ਉਹ ਵੱਡਾ ਵਾ।
ਠੀਕ ਆ। ਤੇ ਆਹ ਜਿਹੜਾ ਟਾਈਗਰ ਰੱਖਿਆ ਹੋਇਆ?
ਇਹ 400 ਦਾ ਵਾ, ਇਹ 70 ਸੈਂਟੀਮੀਟਰ ਆ।
ਅੱਛਾ ਅੱਛਾ, ਇਹ ਲੰਬੇ ਚ ਆ, ਠੀਕ ਹੈ।
ਹਾਂ, ਲੰਬੇ 'ਚ ਇਹ ਵੀ ਬੈਸਟ ਕੁਆਲਿਟੀ 'ਚ।
ਅੱਛਾ, ਇਹ ਵੀ ਬੈਸਟ। ਨਹੀਂ ਨਹੀਂ, ਪ੍ਰੋਡਕਟ ਤੁਹਾਡੇ ਫੜ ਕੇ ਹੀ ਪਤਾ ਲੱਗਦਾ ਵੀ ਬਹੁਤ ਵਧੀਆ ਚੀਜ਼ ਆ।
ਹਾਂ, ਔਰ ਇਹੀ ਚੀਜ਼ ਕੁਆਲਿਟੀ 'ਚ।
ਬਸ ਮੋਲਾਂ 'ਚ ਇਹ ਚੀਜ਼ ਆ ਵੀ ਹੁਣ ਮੈਨੂਫੈਕਚਰਿੰਗ ਇੱਕੋ ਜਗ੍ਹਾ ਹੀ ਹੁੰਦੀ ਆ, ਤੇ ਬਸ ਕਹਿੰਦੇ ਨਾ ਟੈਗ ਦਾ ਮੁੱਲ ਹੁੰਦਾ ਵੀ ਉਹ ਮਾਲ 'ਚ ਆ ਗਿਆ। ਹੁਣ ਟੀ-ਸ਼ਰਟ 500 ਦੀ ਵੀ ਮਿਲ ਜਾਂਦੀ ਆ ਤੇ 1000 5000 ਦੀ ਵੀ ਮਿਲ ਜਾਂਦੀ।
ਆਹ ਚੀਜ਼ ਹੈ ਨਾ ਮੇਲੇ 'ਚ ਮਿਲਦੀ ਆ।
ਅੱਛਾ ਅੱਛਾ, ਇਹ ਕੁਆਲਿਟੀ ਅਲੱਗ ਆ, ਠੀਕ ਹੈ।
ਇਹ ਕੁਆਲਿਟੀ ਅਲੱਗ ਆ। ਹਾਂ, ਇਹ ਫੜ ਕੇ ਵੀ ਪਤਾ ਲੱਗਦਾ ਚੀਜ਼ ਦਾ, ਇਹ ਦੇਸੀ ਆ।
ਹਾਂ, ਨਹੀਂ ਨਹੀਂ, ਇਹ ਹਾਂ, ਮਟੀਰੀਅਲ ਥੋੜਾ ਜਿਹਾ ਇਹ ਹੈਵੀ, ਇਹ ਵੀ ਹੈਵੀ 'ਚ ਹੀ ਲੱਗਦਾ ਵੈਸੇ। ਹਾਂ, ਤੇ ਹੋਰ ਆਪਣੇ ਜਿਹੜੇ ਆ ਹਾਰਸਿਸ ਪਏ ਆ, ਇਹ ਜਿਵੇਂ ਉਧਰ ਰਾਜਸਥਾਨ ਵਾਲੇ ਪਾਸਿਓਂ ਜਿਵੇਂ ਹੁੰਦੇ ਆ ਨੇ ਉਦਾਂ ਦੇ ਘੋੜੇ, ਜਿਵੇਂ ਉਧਰ ਘੋੜਿਆਂ ਦੇ ਬੜੇ ਸੋਹਣੇ ਇਹਨਾਂ ਦੇ, ਹਾਂ, ਸ਼ੌਂਕ, ਕਿਉਂਕਿ ਇੱਕ ਤਰ੍ਹਾਂ ਜਿਵੇਂ ਰਾਜੇ ਮਹਾਰਾਜਿਆਂ ਦੀ ਜਿਵੇਂ ਜਗ੍ਹਾ ਹੁੰਦੀ ਆ ਉੱਥੇ।
ਹਾਂ, ਉਧਰ। ਹਾਂ, ਬੜਾ ਹੀ ਸ਼ੌਕ ਹੁੰਦਾ ਉੱਧਰ। ਹਾਂ ਹਾਂ ਹਾਂ, ਇਹ 150 ਰੁਪਏ ਦਾ ਪੀਸ ਪੈਂਦਾ ਆਪਾਂ ਨੂੰ।
ਅੱਛਾ, 150 ਰੁਪਏ ਦਾ ਪੀਸ, ਤੇ ਸੇਲ ਤੁਸੀਂ 150 ਦਾ ਹੀ ਕਰਦੇ ਹੋ?
ਹਾਂ, 150, 120।
150, 120 ਚ ਸੇਲ ਕਰ ਦਿੰਦੇ ਹੋ। ਅੱਛਾ, ਠੀਕ ਹੈ।
ਇਹ ਤੋਂ ਫਿਰ ਬਾਕੀ ਵੱਡੇ ਛੋਟੇ ਆ ਜਾਣੇ ਆ।
ਅੱਛਾ, ਬਾਕੀ ਸਾਈਜ਼ ਵੱਡੇ ਆ ਗਏ। ਜਿਵੇਂ ਜਿੱਦਾਂ ਦੀ ਤੁਸੀਂ ਜਿਵੇਂ ਕਾਰੀਗਰੀ ਦਿਖਾ ਰਹੇ ਹੋ, ਇਹ ਜ਼ਿਆਦਾਤਰ ਉਧਰ ਰਾਜਸਥਾਨ ਵਾਲੇ ਪਾਸੇ ਹੀ ਇਦਾਂ ਦੀ, ਜਿਵੇਂ ਗੋਟਾ ਵਗੈਰਾ ਲੱਗਿਆ ਹੋਇਆ ਵਾ।
ਹਾਂ, ਉਧਰੋਂ ਹੀ ਆਉਂਦੇ, ਉਧਰੋਂ ਹੀ ਆ। ਹਾਂ ਹਾਂ, ਇਹ ਉਧਰੋਂ ਹੀ ਆਉਂਦਾ ਗਗਨੇੜੀ ਚੋਂ।
ਹਾਂ, ਇਹ ਸਾਰਾ, ਅੱਛਾ, ਇਹ ਉੱਥੋਂ ਹੀ ਆਉਂਦੇ ਆ?
ਹਾਂ, ਉਧਰੋਂ ਹੀ ਆਉਂਦਾ, ਉੱਥੋਂ ਹੀ ਆਉਂਦਾ,
ਆਉਂਦੇ ਵੀ ਉੱਥੋਂ ਹੀ ਆ। ਅੱਛਾ, ਮਤਲਬ ਕਿ ਕਹਿੰਦੇ ਮੈਨੂਫੈਕਚਰਿੰਗ ਉੱਥੋਂ ਦੀ ਆ, ਇੱਥੋਂ ਆ ਕੇ ਤੁਸੀਂ ਮਤਲਬ ਨਾਰਮਲ ਸ਼ਾਪਾਂ ਤੋਂ ਆਪਣਾ ਖਰੀਦਦੇ ਹੋ।
ਉੱਧਰੋਂ ਹੀ ਆਉਂਦੀ ਆ। ਹਾਂ ਹਾਂ,
ਤੇ ਜ਼ਿਆਦਾ ਮਤਲਬ ਜਿਵੇਂ ਹੁਣ ਤੱਕ ਤੁਸੀਂ 22 ਸਾਲ ਹੋ ਗਏ ਕੰਮ ਕਰਦਿਆਂ ਨੂੰ, ਤੇ ਜ਼ਿਆਦਾ ਮਤਲਬ ਸੇਲ ਕਿਹੜੀ ਚੀਜ਼, ਮਤਲਬ ਸੌਫਟ ਟੋਇਜ਼ ਦੀ ਹੁੰਦੀ ਹੈ ਵੀ ਕਾਹਦੀ? ਟੈਡੀ ਬੀਅਰ ਜਾਂਦੇ ਆ ਜਿਵੇਂ ਮਤਲਬ?
ਦੋਨੇ ਹੀ ਹੁੰਦੀਆਂ ਨੇ, ਜਿੱਦਾਂ ਆਪਣੇ ਟੱਬ ਟੁੱਬ ਵੀ ਹੁੰਦੇ ਨੇ ਗਰਮੀਆਂ 'ਚ, ਸਿਆਲਾਂ 'ਚ ਫਿਰ ਟੈਡੀ ਬੀਅਰ ਸੌਫਟ ਟੋਇਸ ਹੁੰਦੇ ਹਵਾ ਵਾਲੇ ਜਿਹੜੇ।
ਟੱਬ ਤਾਂ ਗਰਮੀਆਂ ਦੇ ਆ ਗਏ। ਹਾਂਜੀ, ਟੱਬ ਪਲਾਸਟਿਕ ਦੇ ਹੁੰਦੇ, ਇੱਕ ਹਵਾ ਵਾਲੇ ਹੁੰਦੇ ਆ, ਜਿਵੇਂ ਏਅਰ ਵਾਲੇ ਹੁੰਦੇ ਆ।
ਹਾਂ ਹਾਂ, ਇਹ ਵਾਲੇ।
ਠੀਕ ਹੈ, ਠੀਕ ਹੈ। ਮਤਲਬ ਹੁਣ ਜਿਵੇਂ ਅੱਗੇ ਗਰਮੀਆਂ ਮਾਰਚ ਅਪ੍ਰੈਲ ਤੋਂ ਬਾਅਦ ਚ ਤੁਹਾਡਾ ਮਤਲਬ ਉਸ ਚੀਜ਼ ਦਾ, ਅੱਛਾ, ਵੀ ਉਹ ਚੀਜ਼ ਹੋਣ ਲੱਗ ਜੂਗੀ।
ਹਾਂਜੀ ਹਾਂਜੀ, ਉਹ ਹਾਂ। ਹੂੰ।
ਠੀਕ ਹੈ। ਨਹੀਂ, ਬਾਈ ਦੀ ਇਹ ਚੀਜ਼ ਬਹੁਤ ਵਧੀਆ, ਕਹਿੰਦਾ ਵੀ ਮੈਨੂੰ ਇਹ ਚੀਜ਼ ਹੋ ਗਿਆ ਵੀ ਮਤਲਬ ਹੁਣ ਦਿਹਾੜੀ 'ਚ ਕਿੰਨਾ ਕੁ ਮਤਲਬ ਸੇਲ ਵਗੈਰਾ ਹੋ ਨਿਕਲ ਜਾਂਦੀ ਆ?
ਦਿਹਾੜੀ 'ਚ ਕੱਢ ਜਾਂਦਾ ਬਾਈ 2000 ਵੀ, 2500 ਵੀ, 3000 ਵੀ, ਕਸਟਮਰ ਦੇ ਹਿਸਾਬ ਨਾਲ ਆ।
ਅੱਛਾ, ਮਤਲਬ ਕਹਿਣ ਦਾ ਮਤਲਬ ਹੁਣ ਕੋਈ ਕੋਈ ਦਿਨ ਫਿਰ ਖਾਲੀ ਵੀ ਨਿਕਲ ਜਾ, ਖਾਲੀ ਵੀ ਮੁੜਨਾ ਪੈਂਦਾ ਹੋਊਗਾ।
ਖਾਲੀ ਵੀ ਮੋੜਨਾ ਪੈਂਦਾ ਵਾ। ਹਾਂ
ਇਹੀ ਚੀਜ਼ ਫਿਰ ਉਦਣ ਫਿਰ ਮਨ ਨਿਰਾਸ਼ ਹੁੰਦਾ ਵੀ ਯਾਰ ਹੁਣ ਇੰਨਾ ਪੈਸਾ ਵੀ ਲਾਇਆ ਹੋਇਆ ਵਾ, ਵੀ ਫੇਰ ਵੀ ਮੈਨੂੰ ਉਹ ਚੀਜ਼ ਉਹ ਤਾਂ ਹੁਣ ਹਰੇਕ ਬੰਦੇ ਨੂੰ ਹੁੰਦਾ, ਚਾਹੇ ਉਹ ਵੱਡੀ ਦੁਕਾਨ ਵਾਲਾ ਚਾਹੇ ਕੋਈ।
ਹਾਂਜੀ, ਉਹ ਤਾਂ ਹੁੰਦਾ ਹੀ ਆ ਬਈ। ਉਹ ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ, ਹਾਂ, ਉਹ ਸਾਰਿਆਂ ਨੂੰ।
ਹਾਂ, ਅਗਲਾ ਕਹਿੰਦਾ ਯਾਰ ਮੇਰਾ ਬੋਣੀ ਦਾ ਵੀ ਨਹੀਂ ਕੰਮ ਹੋਇਆ ਹੈਗਾ। ਤੇ ਤਿੰਨੇ ਭਰਾ ਨੇ ਜੀ ਇਹ, ਤੇ ਆਹ ਦੋਨੇ ਜਾਣੇ ਆ ਖੜੇ ਆ ਛੋਟੇ, ਤੇ ਇਹ ਵੀ ਨਾਲ ਹੀ ਇਹਨਾਂ ਦੇ ਕੰਮ ਕਰਦੇ ਆ ਬਾਈ ਜੀ ਨਾਲ।
ਹਾਂ ਹਾਂ।
ਤੇ ਹੋਰ ਆਪਣੇ ਕਿਹੜੇ ਆ ਇੱਧਰ? ਥੋੜੇ ਜਿਹੇ ਮੈਨੂੰ ਨਵੇਂ ਲੱਗਦੇ ਪਏ ਆ।
ਇੱਧਰ ਵੀ ਆਈਟਮ ਹੈਗੀਆਂ, ਕਰੈਕਟਰ ਵਗੈਰਾ ਨੇ, ਜਿੱਦਾਂ ਆਪਣੇ ਆਨਲਾਈਨ ਦਿਖਾਉਂਦੇ ਨਾ ਕਰੈਕਟਰ ਵਗੈਰਾ।
ਅੱਛਾ, ਜਿਵੇਂ ਇਹ ਡੋਲਸ ਵਗੈਰਾ ਆ ਗਈਆਂ ਹਨਾ।
ਇਹ 150 ਰੁਪਏ ਦੀ ਆ।
ਅੱਛਾ ਜੀ,
ਹਾਂ, ਇਹ ਵੀ ਸੁਪਰ ਸੌਫਟ ਆ।
ਠੀਕ ਹੈ। ਤੇ ਇਹ ਵੀ ਸੁਪਰ ਸੌਫਟ ਆ। ਤੇ ਆਹ ਜਿਹੜਾ ਡਾਇਨਾਸੌਰ ਲੱਗਿਆ ਹੋਇਆ ਵਾ?
ਇਹ 450 ਦਾ, ਇਹ ਹੋਰ ਬੈਸਟ ਕੁਆਲਿਟੀ ਦਾ।
ਅੱਛਾ ਅੱਛਾ, ਇਹ ਹੋਰ ਬੈਸਟ ਕੁਆਲਿਟੀ। ਤੇ ਆਹ ਪਿੱਲੋ ਜਿਵੇਂ ਕੁਸ਼ਨ ਹੁੰਦੇ ਆ, ਇਹ ਕੁਸ਼ਨ ਆ ਗਏ।
ਹਾਂ, ਇਹ ਵੀ ਬੈਸਟ ਕੁਆਲਿਟੀ 'ਚ ਆ।
ਹਾਂ ਹਾਂ, ਨਹੀਂ ਨਹੀਂ, ਇਹ ਥੋੜਾ ਜਿਹਾ ਵੈਲਵਟ ਚ ਜਿਵੇਂ ਹਨਾ ਟੱਚ ਆ ਜਾਂਦੀ ਹੈ ਇਹਦੀ।
ਇਹ 200 ਰੁਪਏ ਪੀਸ ਆ। ਹਾਂ, ਇਹ ਆਪਣਾ ਇੰਡੀਅਨ ਆ ਜਾਂਦਾ।
ਅੱਛਾ, ਇਹਦੇ ਚ ਤੇ ਉਹਦੇ ਚ ਕੀ ਫਰਕ ਆ?
ਇਹ 100 ਦਾ ਵਾ, 100 ਰੁਪਏ ਦਾ ਵਾ। ਉਹ ਕੁਆਲਿਟੀ ਦਾ ਫਰਕ ਆ। ਉਹ ਚਾਈਨੀਜ਼ ਹੈ, ਆਪਣੇ ਇੱਧਰਲਾ ਵਾ।
ਅੱਛਾ ਅੱਛਾ, ਇਹ ਇੰਡੀਅਨ ਦਾ ਬਣਿਆ ਹੋਇਆ, ਠੀਕ ਆ।
ਹਾਂ।
ਤੇ ਬਾਕੀ ਆ ਆਪਣੇ ਟੋਟੋਇਜ਼ ਆ ਗਏ।
ਇਹ 200 ਦਾ ਆ ਜਾਂਦਾ।
ਤੇ ਅੱਛਾ,
ਇਸ ਤੋਂ ਵੱਡਾ ਫਿਰ 300, ਫਿਰ 550, ਫਿਰ ਆਹ ਸੁਪਰ ਸੌਫਟ ਆ, ਇਹ ਬੈਸਟ ਕੁਆਲਿਟੀ 'ਚ, ਇਹਨੂੰ ਫੜ ਕੇ।
ਠੀਕ ਹੈ, ਹਾਂਜੀ, ਠੀਕ। ਅੱਛਾ, ਇਹ ਬੈਸਟ ਕੁਆਲਿਟੀ ਚ ਆ, ਠੀਕ ਆ।
ਹਾਂ, ਇਹ ਇੰਪੋਰਟ
ਨਹੀਂ ਨਹੀਂ, ਇਹ ਤਾਂ ਬਹੁਤ ਸੋਹਣਾ ਵਾ ਨਾ। ਹਾਂ, ਆਹੋ, ਹਾਂ ਆਹੋ, ਇਹ ਸੌਫਟ ਬਹੁਤ ਆ।
ਕੁਆਲਿਟੀ ਵੀ ਬੈਸਟ ਆ, ਚੀਜ਼ ਵੀ ਵਧੀਆ। ਹੁਣ
ਤੇ ਆ ਲੈ ਬੱਚੇ, ਆ ਫੜ ਲਾ। ਤੇ ਅੱਛਾ, ਹੋਰ ਆਪਣੇ ਕਿਹੜੇ ਕਿਹੜੇ ਹੁੰਦੇ ਆ ਜ਼ਿਆਦਾ, ਮਤਲਬ
ਹੋਰ ਆ ਕਰੈਕਟਰ ਨੇ। ਹਾਂ, ਬਾਕੀ ਫਿਰ ਆ ਲੱਗੇ ਹੋਏ ਆ ਕਰੈਕਟਰ।
ਜਿਵੇਂ ਵੱਡੇ ਸਾਈਜ਼ ਦੇ ਜਿਵੇਂ ਡੌਗ ਹੁੰਦੇ ਆ?
ਹਾਂ, ਡੋਗ ਵੀ ਹੁੰਦੇ ਨੇ, ਲਾਇਨ ਵੀ ਅੱਗੇ ਪਏ, ਐਲੀਫੈਂਟ ਵੀ ਪਏ ਆ।
ਅੱਛਾ, ਠੀਕ ਹੈ। ਅੱਛਾ, ਆ ਚਿੰਪਾਂਜੀ ਆ ਗਿਆ, ਛੇ ਚਿੰਪਾਂਜੀ ਆ ਗਿਆ।
ਹਾਂ
ਤੇ ਇਹ ਵੀ ਬਹੁਤ ਸੋਹਣਾ ਦੇ ਦਿੱਤੀ, ਲੈਦਰ ਦੀ ਫਿਨਿਸ਼ਿੰਗ ਕੀਤੀ ਹੋਈ ਆ ਇਹਨੂੰ, ਜਿਵੇਂ ਪੰਜੇ ਇਹਨਾਂ ਦੇ ਬਣੇ ਹੋਏ ਆ।
ਹਾਂ।
ਤੇ ਉਹੀ ਚੀਜ਼। ਤੇ ਵੀਰੇ ਆਪਣਾ ਮਤਲਬ ਟਾਈਮਿੰਗ ਕੀ ਹੁੰਦੀ, ਮਤਲਬ ਮਾਰਨਿੰਗ ਸਵੇਰੇ ਕਿੰਨੇ ਕੁ ਵਜੇ ਆ ਜਾਂਦੇ?
ਟਾਈਮਿੰਗ ਮਾਰਨਿੰਗ ਭਾਈ 9 ਵਜੇ ਤੋਂ ਲਾ ਕੇ 7 ਵਜੇ ਤੱਕ ਲਾਸਟ।
9 ਵਜੇ ਤੋਂ 7 ਵਜੇ ਤੱਕ। ਜਿਵੇਂ ਹੁਣ ਸਰਦੀਆਂ ਨੇ, ਫਿਰ ਹੁਣ ਜਲਦੀ ਚੱਲ, ਜਿਵੇਂ ਓਸ ਵਗੈਰਾ ਪੈਂਦੀ ਰਾਤ ਨੂੰ, ਫਿਰ ਉਹ ਖਰਾਬ ਹੁੰਦੇ ਆਉਣੇ ਕਿਉਂਕਿ ਕੱਪੜਾ ਗਿੱਲਾ ਹੋ ਜਾਂਦਾ ਨਾ।
ਹਾਂ, ਜਲਦੀ ਚੱਲ ਜਾਂਦਾ। ਹਾਂ, ਉਸ ਪੈਨ ਲੱਗਦਾ ਨਾ ਤਾਂ ਜਲਦੀ ਚੱਲ ਜਾਂਦੇ ਨੇ। ਹਾਂ, ਕੱਪੜਾ ਗਿੱਲਾ ਹੋ ਜਾਂਦਾ, ਉਹੀ 5 ਵਜੇ, 5:30 ਵਜੇ ਕਲੋਜ਼ ਕਰ ਦਿੰਦੇ ਆ, 6 ਵਜੇ ਤੱਕ।
ਠੀਕ ਹੈ। ਤੇ ਮਤਲਬ ਜਿਹੜੇ ਟੱਬ ਟੁੱਬ ਜੇ ਆ, ਉਹ ਫਿਰ ਕਦੋਂ ਤੱਕ ਆਉਂਦੇ ਹੁੰਦੇ ਆ?
ਉਹ ਭਾਈ ਵੈਲੈਂਟਾਈਨ ਡੇ ਤੋਂ ਬਾਅਦ, 14 ਫਰਵਰੀ ਤੋਂ ਬਾਅਦ ਉਹ ਫਰੀ ਹੋ ਜਾਂਦਾ, ਮੌਸਮ ਥੋੜ੍ਹਾ ਚੇਂਜ ਹੋ ਜਾਂਦਾ ਨਾ।
ਅੱਛਾ, 14 ਫਰਵਰੀ ਤੋਂ ਬਾਅਦ ਚ, ਠੀਕ ਆ, ਠੀਕ ਆ। ਤੇ ਲੋਕੇਸ਼ਨ ਆਪਣੀ ਕਿਹੜੀ ਪੈਂਦੀ ਹੈ ਇਹ?
ਲੋਕੇਸ਼ਨ ਭਾਈ ਮੁੱਲਾਂਪੁਰ ਦਾ ਹੀ ਪੈਂਦਾ ਵਾ।
ਮੁੱਲਾਪੁਰ ਦਾਖਾ ਰੋਡ, ਮਤਲਬ ਸਾਹਮਣੇ ਤੁਸੀਂ ਦੇਖ ਸਕਦੇ ਅੰਬੇਰਾ ਦੇ ਫਲੈਟਸ ਨੇ, ਇਹ ਅੰਬੇਰਾ ਫਲੈਟਸ ਨੇ ਜੀ ਸਾਹਮਣੇ ਮੁੱਲਾਪੁਰ, ਸਾਰਿਆਂ ਨੂੰ ਪਤਾ ਹੀ ਹੋਊਗਾ ਜਿੰਨੇ ਵੀ ਹੈਗੇ ਆ।
ਹਾਂ, ਲਾਹੌਰ ਅੰਬੇਰਾ। ਹਾਂ, ਅੰਬੇਰੇ।
ਤੇ ਬਾਕੀ ਰਿਲਾਇੰਸ ਪੈਟਰੋਲ ਪੰਪ ਆ ਇਹਨਾਂ ਦੇ ਨਾਲ, ਤੇ ਨਾਲ ਹੀ ਇਹਨਾਂ ਦੇ ਇਹ ਬੈਠਦੇ ਆ ਇੱਥੇ। ਤੇ ਉਹੀ ਚੀਜ਼ ਸੀਗੀ, ਮੈਨੂੰ ਵਧੀਆ ਬਹੁਤ ਲੱਗਿਆ ਤੇ ਬਾਈ ਜੀ ਨਾਲ ਗੱਲਬਾਤ ਕਰਕੇ ਮੈਂ ਕਿਹਾ ਚਲੋ ਵੀ ਬਸ ਮੈਂ ਤੁਹਾਨੂੰ ਇਹੀ ਰਿਕੁਐਸਟ ਕਰੂੰਗਾ ਜੀ ਤੇ ਵੀ ਪਲੀਜ਼ ਮੋਲਾਂ 'ਚੋਂ ਚਲੋ ਆਪਾਂ ਖਰੀਦਦੇ ਹਾਂ, ਆਪਾਂ ਖਰੀਦ ਸਕਦੇ ਹਾਂ, ਚਲੋ ਜਿਨ੍ਹਾਂ ਦੀ ਫਾਈਨੈਂਸ਼ੀਅਲ ਕੰਡੀਸ਼ਨ ਵਧੀਆ ਹੁੰਦੀ ਹੈ, ਮੈਂ ਕਹਿੰਦਾ ਤੁਸੀਂ ਕੋਈ ਚੱਕਰ ਨਹੀਂ ਉੱਧਰੋਂ ਵੀ ਖਰੀਦੋ, ਪਰ ਜਿਹੜੇ ਹੁਣ ਇੱਦਾਂ ਜਿਨ੍ਹਾਂ ਨੇ ਸ਼ੋਪਸ ਲਗਾਈਆਂ ਹੋਈਆਂ ਨੇ ਉਹਨਾਂ ਤੋਂ ਵੀ ਮਾੜਾ ਮੋਟਾ ਸਮਾਨ ਵਗੈਰਾ ਬਾਏ ਕਰ ਲਿਆ ਕਰੋ, ਚਲੋ ਉਹਨਾਂ ਦਾ ਵੀ ਰੋਜੀ ਰੋਟੀ ਦਾ ਚੱਲੀ ਜਾਂਦਾ ਰਹਿੰਦਾ ਕੰਮ। ਤੇ ਬਾਈ ਜੀ ਫਿਜ਼ੀਕਲੀ ਚੈਲੰਜ ਨੇ, ਫੇਰ ਵੀ ਮਿਹਨਤ ਕਰਕੇ ਖਾ ਰਹੇ ਆ। ਇਹਨਾਂ ਨੂੰ ਵੀ ਪੋਲੀਓ ਦੀ ਸ਼ਿਕਾਇਤ ਸੀਗੀ ਤੇ ਇਹਨਾਂ ਨੇ ਵੀ ਆਪਦੇ ਟਰੀਟਮੈਂਟਸ ਵਗੈਰਾ ਕਰਵਾਏ ਹੋਏ ਆ। ਤੇ ਕਿਉਂਕਿ ਐਂ ਸੀਗਾ, ਇਹ ਹੁਣ ਕਹਿੰਦੇ ਵੀ ਮੈਂ ਮੰਗਣਾ ਨਹੀਂ ਹੈਗਾ, ਵੀ ਮੈਂ ਆਪਦੀ ਮਿਹਨਤ ਕਰਕੇ ਹੀ ਖਾਣਾ ਵਾ।
ਤੇ ਇਦਾਂ ਦਾ ਹੀ ਸਿਸਟਮ ਆ, ਜਿਵੇਂ ਆਪਾਂ ਪਹਿਲਾਂ ਇਹਨਾਂ ਨਾਲ ਗੱਲਬਾਤ ਕਰਕੇ ਹਟੇ ਆ। ਤੇ ਮਿਹਨਤੀ ਨੇ, 23 ਸਾਲ ਹੋ ਗਏ ਇਹਨਾਂ ਨੂੰ ਇਸ ਲਾਈਨ 'ਚ ਕੰਮ ਕਰਦਿਆਂ ਨੂੰ। ਤੇ ਬਾਕੀ ਭਾਜੀ ਟਾਈਮਿੰਗ ਆਪਣੀ 9 ਵਜੇ ਤੋਂ 7 ਵਜੇ ਤੱਕ ਆ, ਜਿਵੇਂ ਹੁਣ ਅੱਗੇ ਜਾ ਕੇ ਦਿਨ ਖੁੱਲ ਜਾਂਦੇ ਆ ਫੇਰ ਜਲਦੀ ਆ।
ਹਾਂ ਫਿਰ ਜਲਦੀ, ਫਿਰ ਜਲਦੀ, ਫਿਰ ਉਹੀ 8 ਤੋਂ ਲਾ ਕੇ 8 ਵਜੇ ਤੱਕ।
ਅੱਛਾ, ਫੇਰ ਜਲਦੀ ਆ। ਅੱਛਾ, 8। ਤੇ ਉਹੀ ਚੀਜ਼ ਮੈਂ ਕਹਿਣੀ ਸੀਗੀ ਜੀ ਤੁਹਾਨੂੰ ਵੀ ਮਤਲਬ ਜਿਵੇਂ ਹੁਣ ਆਪਾਂ ਮੌਲਾਂ ਵਗੈਰਾ ਜਦੋਂ ਖਰੀਦਦੇ ਆ, ਜਦੋਂ ਦੇਖੋ ਤੁਸੀਂ ਦੇਖ ਸਕਦੇ ਵੀ ਟੋਇਜ਼ ਵੀ ਬਹੁਤ ਵਧੀਆ ਕੁਆਲਿਟੀ ਦੇ ਇੱਥੇ ਰੱਖੇ ਹੋਏ ਆ, ਤੁਸੀਂ ਕਹਿ ਹੀ ਨਹੀਂ ਸਕਦੇ ਹੈਗੇ। ਤੇ ਵੀ ਚਲੋ ਵੀ ਇਹਨਾਂ ਦਾ ਵੀ ਕੰਮ ਚੱਲਦਾ ਰਹਿੰਦਾ ਵਾ, ਇਹਨਾਂ ਦੀ ਵੀ ਰੋਜੀ ਰੋਟੀ ਚੱਲੀ ਜਾਵੇ। ਮੰਗਣ ਨਾਲੋਂ ਕਹਿੰਦੇ ਨਾ ਮਿਹਨਤ ਵਧੀਆ ਰਹਿੰਦੀ ਆ। ਚਲੋ ਬੰਦਾ ਮਿਹਨਤ ਦੀ ਹੱਕ ਹਲਾਲ ਦੀ ਕਮਾਈ ਕਰਕੇ ਆਪਦੀ ਖਾ ਰਿਹਾ ਵਾ, ਆਪਦਾ ਪਰਿਵਾਰ ਚਲਾ ਰਿਹਾ ਵਾ। ਤੇ ਦੋ ਇਹਨਾਂ ਦੇ ਛੋਟੇ ਭਰਾ ਨੇ ਜਿਹੜੇ ਨਾਲ ਹੈਗੇ ਆ, ਤੇ ਇੱਕ ਜਿਹੜੇ ਬੋਲ ਨਹੀਂ ਸਕਦਾ ਹੈਗਾ ਮੁੰਡਾ, ਤੇ ਬਾਈ ਜੀ ਨੂੰ ਵੀ ਥੋੜੀ ਜਿਹੀ ਸ਼ਿਕਾਇਤ ਸੀਗੀ ਇਹ ਵੀ, ਪਰ ਫਿਰ ਵੀ ਇਹ ਆਪਦਾ ਕੰਮ ਕਰਕੇ ਮਿਹਨਤ ਕਰਕੇ ਖਾਂਦੇ ਆ ਆਪਣਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਬੈਠਦੇ ਆ ਆਪਣਾ, ਵੀ ਚਲੋ ਕੋਈ ਕਸਟਮਰ ਆਊਗਾ ਤੇ ਮੇਰੀ ਸੇਲ ਹੋਊਗੀ। ਤੇ ਪਲੀਜ਼ ਇਹਨਾਂ ਦਾ ਵੀ ਇੱਕ ਵਾਰੀ ਧਿਆਨ ਰੱਖਿਓ ਜ਼ਰੂਰ, ਲੰਘਦੇ ਵੜਦੇ ਕਦੇ ਵੀ ਅਗਰ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਹੈ ਤਾਂ ਤੁਸੀਂ ਪਲੀਜ਼ ਇਹਨਾਂ ਤੋਂ ਵੀ ਬਾਏ ਕਰ ਲਿਆ ਕਰੋ। ਬਹੁਤ ਹੀ ਰੀਜ਼ਨੇਬਲ ਪ੍ਰਾਈਸਿਸ ਤੇ ਇਹਨਾਂ ਕੋਲੇ ਟੋਇਜ਼ ਅਵੇਲੇਬਲ ਆ, ਚਾਹੇ ਉਹ ਵੱਡੇ ਸਾਈਜ਼ ਦੇ ਟੈਡੀ ਹੋਣ, ਚਾਹੇ ਛੋਟੇ ਸਾਈਜ਼ ਦੇ ਹਾਰਸਿਸ ਵਗੈਰਾ, ਜਿਵੇਂ ਤੁਹਾਨੂੰ ਮੈਂ ਦਿਖਾ ਚੁੱਕਿਆ ਵਾਂ ਉੱਦਾਂ ਦੇ ਨੇ। ਤੇ ਬਾਕੀ ਆਪਾਂ ਐਂਡ ਕਰਦੇ ਜੀ ਆਪਣਾ ਅੱਜ ਦਾ ਵਲੌਗ। ਤੇ ਭਾਈ ਨੇ ਇੱਥੇ, ਭਾਈ ਤੁਹਾਡਾ ਨਾਮ ਕੀ ਹੈ ਜੀ?
ਸੰਨੀ ਵੀਰੇ।
ਸੰਨੀ ਨਾਮ ਆ ਇਹਨਾਂ ਦਾ। ਤੇ ਆਪਣਾ ਅੰਬੇਰਾ, ਜਿਹੜੇ ਅੰਬੇਰਾ ਦੇ ਫਲੈਟਸ ਨਿਊ ਬਣੇ ਹੋਏ ਆ ਮੁੱਲਾਪੁਰ ਦਾਖਾ ਰੋਡ ਤੇ, ਉਹਨਾਂ ਦੇ ਸਾਹਮਣੇ ਇਹ ਆਪਣੀ ਲਗਾਉਂਦੇ ਆ ਸ਼ਾਪ। ਤੇ ਪਲੀਜ਼ ਤੁਸੀਂ ਵੀ ਇੱਥੇ ਵਿਜ਼ਿਟ ਜ਼ਰੂਰ ਕਰਿਆ ਕਰੋ ਜਦੋਂ ਵੀ ਤੁਹਾਨੂੰ ਕਿਸੇ ਟੋਇਜ਼ ਦੀ ਜਾਂ ਆਪਣੇ ਜਿਵੇਂ ਘਰੇ ਨਿਊ ਬੋਰਨ ਬੇਬੀਜ਼ ਹੁੰਦੇ ਆ ਜਾਂ ਬੱਚੇ ਹੁੰਦੇ ਆ, ਉਹਨਾਂ ਨੂੰ ਟੋਇਜ਼ ਵਗੈਰਾ ਲੈ ਕੇ ਦੇਣੇ ਆ, ਤਾਂ ਪਲੀਜ਼ ਇਹਨਾਂ ਤੋਂ ਵੀ ਬਾਏ ਕਰਿਆ ਕਰੋ ਆ ਕੇ। ਬਹੁਤ ਹੀ ਰੀਜ਼ਨੇਬਲ ਪ੍ਰਾਈਸਿਸ ਤੇ ਤੁਹਾਨੂੰ ਇਹ ਅਵੇਲੇਬਲ ਕਰਵਾ ਦੇਣ, ਤੇ ਹਰ ਤਰ੍ਹਾਂ ਦੀ ਕੁਆਲਿਟੀ ਦੇ ਤੇ ਹਰ ਤਰ੍ਹਾਂ ਦੇ ਡਿਜ਼ਾਈਨ ਦੇ, ਹਰ ਤਰ੍ਹਾਂ ਦੀ ਵੈਰਾਈਟੀ ਦੇ ਟੋਇਜ਼ ਇਹਨਾਂ ਕੋਲੇ ਅਵੇਲੇਬਲ ਆ। ਤੇ ਬਾਕੀ ਆਪਾਂ ਐਂਡ ਕਰਦੇ ਹਾਂ ਆਪਣਾ ਅੱਜ ਦਾ ਵਲੌਗ। ਜਲਦੀ ਮਿਲੂੰਗਾ ਤੁਹਾਨੂੰ ਇੱਕ ਨਵੇਂ ਵਲੌਗ ਨਾਲ।